ਆ ਸਾਡੇ ਪਿੰਡ ਦਾ ਗੁੱਲੀ, ਇਹ ਗੁੱਲੀ ਐ। ਬੁਲਟ ਹੋ ਗਿਆ ਸਟਾਰਟ ਤੇ ਮਗਰ ਵੀਰੇ ਦੂਜਾ ਮੋਟਰ ਨਾਲ ਸਟਾਰਟ ਹੋ ਗਿਆ। ਚੈੱਕ ਕਰ ਲਓ ਮੇਲੇ ਦੇ ਇਕੱਠ ਚੈੱਕ ਕਰ ਲਓ। ਪਹਿਲੇ ਤਾਂ ਨਹੀਂ ਇੰਨਾ ਇਕੱਠ ਹੋਇਆ ਪਿਆ ਨਾ ਮੇਲੇ ਵਿੱਚ, ਹਜੇ ਤਾਂ ਭਰਨਾ ਵੀਰੇ ਮੇਲਾ ਹਰੇ ਹੋਰ। ਸਸਤੀ ਆ ਸਪੈਸ਼ਲ ਇਹ। ਤੇ ਉੱਧਰ ਲੱਗਿਆ ਵੀਰੇ ਭਾਲੂ। ਕਰ ਦੋ, ਬਾਏ ਬਾਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਭਰਾਵਾਂ ਦੇ? ਵੀਰੇ ਅੱਜ ਦਾ ਸਾਡਾ vlog ਪਿੰਡ ਤਖਤੂਪੁਰਾ ਸਾਹਿਬ ਮਾਘੀ ਦੇ ਮੇਲਾ। ਅੱਜ ਅਸੀਂ ਟੂਰਨਾਮੈਂਟ ਤੇ ਗਏ ਨਹੀਂ, ਬਹੁਤ ਹੀ ਇਕੱਠ ਸੀਗਾ ਇੱਥੇ ਤੇ ਤਾਂ ਕਰਕੇ ਆਪਾਂ ਟੂਰਨਾਮੈਂਟ ਤੇ ਨਹੀਂ ਗਏ ਵੀਰੇ। ਅੱਜ ਅਸੀਂ ਮੇਲੇ ਹੀ ਦੇਖਣ ਆਏ ਆ ਪਿੰਡ ਤਖਤੂਪੁਰਾ ਸਾਹਿਬ, ਤੇ ਮੈਂ ਸੋਚਿਆ ਵੀ ਸਾਡੇ ਦਰਸ਼ਕਾਂ ਨੂੰ ਵੀ ਦਿਖਾ ਦਈਏ ਮੇਲਾ। ਕਰੋ ਦਰਸ਼ਨ ਵੀਰੇ ਪਿੰਡ ਤਖਤੂਪੁਰਾ ਸਾਹਿਬ ਜੀ ਦੇ ਇਤਿਹਾਸਕ ਇਤਿਹਾਸਕ ਗੁਰਦੁਆਰੇ ਦੇ। ਖੂਨਦਾਨ ਕੈਂਪ ਵੀ ਇੱਥੇ ਵੀਰੇ ਲੱਗਿਆ ਹੋਇਆ ਹੈ। ਜਿੰਨਾ ਮੇਰੇ ਭਰਾਵਾਂ ਨੇ ਖੂਨਦਾਨ ਕਰਨਾ ਤੇ ਇੱਥੇ ਆ ਕੇ ਖੂਨਦਾਨ ਕਰ ਦਿਓ ਵੀਰੇ। ਖੂਨਦਾਨ ਵੀਰੇ ਸਾਰਿਆਂ ਨਾਲੋਂ ਵੱਡਾ ਦਾਨ ਹੈ। ਹਰ ਸਾਲ ਦੀ ਤਰ੍ਹਾਂ ਵੀਰੇ ਇੱਥੇ ਹਰ ਇੱਕ ਸਾਲ ਖੂਨਦਾਨ ਕੈਂਪ ਲੱਗਦਾ, ਚੈੱਕ ਕਰ ਲਓ। ਤੇ ਖੂਨਦਾਨ ਵੀਰੇ ਸਾਰਿਆਂ ਨਾਲੋਂ ਵੱਡਾ ਦਾਨ ਹੈ।
ਛੱਡ ਸੂਰਮੇ ਢਾਲ ਤਲਵਾਰ ਚੱਲੇ,
ਤੈਨੂੰ ਦੱਸਦੇ ਮਰ ਕੇ ਸੱਚ ਜੋਗੀ, ਮੱਤ ਮੱਤ ਦੇ ਮੱਤ ਮੱਤ ਦੇ ਛੱਡ ਪਰਿਵਾਰ ਚੱਲੇ। ਜੋਗੀਆਂ ਜੋਗ ਤੇਰੇ, ਤੇਰਾ ਛੱਡ ਕੇ ਕਿਵੇਂ ਪਰਿਵਾਰ ਚੱਲੇ।
ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਸਤਿਗੁਰੂ ਦੇ ਪਾਵਨ ਇਤਿਹਾਸ ਦਾ ਮਾਣ ਕਰਦਿਆਂ ਬੇਅੰਤ ਮਾਇਆ ਭੇਜੀ। ਧੰਨਤਾ ਜੋਗ ਵੀਰ ਬਜ਼ੁਰਗ ਸਤਿਕਾਰਯੋਗ ਜਾਵੜੀ ਮਹਾ ਸਿੰਘ ਦੇ ਕੋਲੇ, ਕਿਉਂਕਿ ਜਥੇਦਾਰ ਸੀ ਉਹ ਸਾਰੇ ਸਿੰਘਾਂ ਦਾ। ਜਿਹੜੇ ਗੁਰੂ ਤੋਂ ਬੇਮੁਖ ਹੋ ਜਾਂਦੇ ਆ, ਉਹਨਾਂ ਨੂੰ ਨਾ ਇੱਥੇ ਜੱਗ 'ਚ ਢੋਈ ਹੁੰਦੀ ਹੈ, ਹਲਤ ਨਾ ਸੁੱਕ ਪਲਤ ਨਾ ਢੋਈ, ਇਹਦਾ ਜਨਮ ਦਵਾਏ ਦਾ ਮਾਰੂ ਜਿਹੜਾ ਦਾਗ ਲੱਗ ਜੂ ਉਸ ਵੇਲੇ ਦਾ ਸੀਨ ਵਿੱਚ ਜਥਾ ਹੈ।
ਹਾਂਜੀ, ਹੁਣ ਵੀਰੇ ਅਸੀਂ ਝੂਲੇ ਵਾਲੇ ਕਾਰਨਰ 'ਚ ਆ ਗਏ ਤੇ ਇੱਥੇ ਬੱਚਿਆਂ ਨੇ ਛੋਟੇ ਲੱਗਿਆ ਹੋਇਆ ਡਰੈਗਨ, ਚੈੱਕ ਕਰ ਲਓ, ਬੱਚਿਆਂ ਵਾਸਤੇ ਹੀ ਆ ਸਪੈਸ਼ਲ ਇਹ। ਤੇ ਉੱਧਰ ਲੱਗਿਆ ਵੀਰੇ ਭਾਲੂ, ਕਹਿੰਦੇ ਜਿਹਦੇ ਤੇ ਜਵਾਕ ਖੇਡਦੇ ਆ ਭਾਲੂ, ਉਹ ਲੱਗਿਆ ਹੋਇਆ, ਚੈੱਕ ਕਰਾ ਦਿੰਦੇ ਆ ਤੁਹਾਨੂੰ। ਇਹਦੇ ਨਾਲ ਵੀ ਯਾਰ ਬਥੇਰੀਆਂ ਯਾਦਾਂ ਜੁੜੀਆਂ ਹੋਈਆਂ, ਛੋਟੇ ਹੁੰਦੇ ਬਥੇਰਾ ਇਹਦੇ ਉੱਤੇ ਖੇਡੇ ਆ ਯਾਰ। ਇੱਕ ਆਹ ਘੋੜਾ, ਇਹ ਆ ਘੋੜਿਆ, ਇਹ ਉਹ ਘੋੜਾ ਘੋੜਿਆ।
सुनता नहीं, कहने के बाद नहीं मानता भाई।
ਲੈ ਬਾਈ ਦੋ ਦੇ ਦੇ
चलो जल्दी जल्दी पहुंच जाओ।
ਮੌਤ ਦੇ ਖੂਹ ਦੀ ਦੋ ਟਿਕਟਾਂ ਲੈਣੀਆਂ, ਆਜੋ ਤੁਹਾਨੂੰ ਚੈੱਕ ਕਰਾਉਂਦੇ ਆ ਮੌਤ ਦਾ ਖੂਹ।
इधर आ जाओ, इधर। धरती चलो जल्दी पहुंच जाओ, जल्दी पहुंच जाओ। बाकी पूरा
ਇਹ ਤੇ ਕਿਹੜਾ
जल्दी जाओ, जल्दी जाओ, जल्दी जाओ।
ਇਹਦਾ ਆਪਾਂ ਮੋਟਰਸਾਈਕਲ ਦੇਖਣਾ ਚੱਲਦੇ ਵਿੱਚ, ਦੇਖੀ ਕਿੰਨੇ ਕੁ ਦੂਰ ਤੱਕ ਘੁਮਾਉਂਦੇ ਆ।
के साथ मुकाबला बुलेट गाड़ी का।
ਲੈ ਵੀ ਚੈੱਕ ਕਰ ਲਓ। ਓਏ ਕਾਕਾ, ਵੀਡੀਓ ਤਾਂ ਬਣਾ ਮੜੀ। ਮੌਤ ਦੇ ਖੂਹ ਦੇ ਚੈੱਕ ਕਰ ਲਓ, ਬੁਲਟ ਖੜਾ ਤੇ ਨਾਲ ਖੜਾ ਵੀਰੇ ਟੁੱਟਿਆ ਹੋਇਆ ਮੋਟਰਸਾਈਕਲ ਤੇ ਇੱਕ ਖੜੀ ਮਰੂਤੀ ਵੀਰੇ ਅੱਠ ਸੌ।
चलिए चलिए हेलो, बुलेट की जाना एक बार दूर
ਤੇ ਲਓ ਜੀ, ਹੁਣ ਮੌਤ ਦਾ ਖੂਹ ਜਦੋਂ ਸਟਾਰਟ ਹੋ ਗਿਆ ਵੀਰੇ, ਵੀਡੀਓ ਉਹਦੀ ਸਟਾਰਟ ਹੀ ਅਸੀਂ ਕਰਾਂਗੇ ਪਹਿਲਾਂ ਸਾਰਾ ਕੁਝ। ਮੇਲੇ ਦੇ ਇਕੱਠ ਚੈੱਕ ਕਰ ਲਓ, ਪਹਿਲੇ ਤਾਂ ਨਹੀਂ ਇੰਨਾ ਇਕੱਠ ਹੋਇਆ ਪਿਆ ਨਾ ਮੇਲੇ ਵਿੱਚ, ਹਜੇ ਤਾਂ ਭਰਨਾ ਵੀਰੇ ਮੇਲਾ ਹਰੇ ਹੋਰ। ਚੈੱਕ ਕਰ ਲਓ, ਚੰਡੋਲਾ ਲੱਗੀਆਂ ਸਾਹਮਣੇ ਵੀਰੇ, ਡਰੈਗਨ ਲੱਗਿਆ ਹੋਇਆ ਵੱਡਾ ਸਾਰਾ। ਤੇ ਇੱਧਰ ਵੀ ਕਹਿੰਦੇ ਕੰਮ ਮਗਿਆ ਪਿਆ, ਕਹਿੰਦੇ ਭਰੀ ਜਾਂਦਾ ਹੌਲੀ ਹੌਲੀ, ਚੈੱਕ ਕਰ ਲਓ।
चल अपना टिकट लेने पहुंचेगी, टिकट पचास रुपए का।
ਜੀ ਲਓ ਜੀ, ਅਜੇ ਦੇਵਗਨ ਆ ਗਿਆ, ਕਹਿੰਦੇ ਬੁਲਟ ਸਟਾਰਟ ਕਰਨ ਲੱਗਿਆ। ਲੈ ਮੈਨੂੰ ਲੱਗਦਾ ਬਈ ਹੁਣ ਮੌਤ ਦਾ ਖੂਹ ਸਟਾਰਟ ਕਰ ਦੇਣਗੇ ਹੁਣ। ਦਰਵਾਜ਼ੇ ਲੱਗ ਚੁੱਕੇ ਆ ਤੇ ਬੁਲਟ ਹੋ ਗਿਆ ਸਟਾਰਟ ਤੇ ਮਗਰ ਵੀਰੇ ਦੂਜਾ ਮੋਟਰ ਵੀ ਸਟਾਰਟ ਹੋ ਗਿਆ, ਚੈੱਕ ਕਰ ਲਓ। ਇਕੱਠ ਵੀ ਭਰਾ ਫੁੱਲ ਹੋ ਗਿਆ।
जल्दी आना, पचास का टिकट है।
ਇਕੱਠ ਬਹੁਤ ਆ ਵੀਰੇ, ਬਲੌਗ ਦੇ ਨਾਲ ਤੁਸੀਂ ਜੁੜੇ ਰਹੋ ਇਦਾਂ ਹੀ, ਤੁਹਾਨੂੰ ਹੋਰ ਵੀ ਅੱਗੇ ਬਹੁਤ ਬਹੁਤ ਚੀਜ਼ਾਂ ਅਸੀਂ ਦਿਖਾਵਾਂਗੇ, ਚੈੱਕ ਕਰਦੇ ਰਹੋ। ਇਹਦੇ ਉੱਤੇ ਤੁਰਨਾ ਵੀ ਵੀਰੇ ਇੱਕ ਟੈਲੈਂਟ ਤੋਂ ਕਿਸੇ ਤੋਂ ਘੱਟ ਨਹੀਂ ਹੈਗਾ ਗਾ। ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਇਹਦੇ ਉੱਤੇ ਵੀ। ਇਹੋ ਜਿਹੇ ਬੱਚਿਆਂ ਨੂੰ ਯਾਰ ਦੇ ਦਿਆ ਕਰੋ ਦਸ ਵੀਹ ਰੁਪਏ ਯਾਰ, ਕੁਛ ਨਹੀਂ ਹੁੰਦਾ, ਊਂ ਵੀ ਤਾਂ ਖਾਈ ਜਾਂਦੇ ਆਪਾਂ, ਦੇ ਦਿਆ ਕਰੋ ਇਹੋ ਜਿਹੀਆਂ ਚੀਜ਼ਾਂ। ਕੌਡੀ ਦੇ ਵੀ ਬਹੁਤ ਸੋਹਣੇ ਮੈਚ ਹੋ ਰਹੇ ਆ, ਚੈੱਕ ਕਰ ਲਓ। ਤੇ ਇੱਧਰ ਭਰਾ ਨਾਲ ਦੀ ਨਾਲ ਫੁੱਟਬਾਲ ਦੇ ਵੀ ਮੈਚ ਹੋਈ ਜਾਂਦੇ ਆ। ਕੌਡੀ ਦੇ ਤਾਂ ਹੁੰਦੇ ਹੀ ਹੁੰਦੇ ਆ ਆਪਣੇ ਹਰ ਸਾਲ, ਤੇ ਫੁੱਟਬਾਲ ਦੇ ਵੀ ਇੱਧਰ ਕਰਾਏ ਗਏ ਆ ਐਤਕੀ, ਚੈੱਕ ਕਰ ਲਓ।
ਔਰ ਉਹਨੇ ਵੀ ਕਹਿੰਦੇ ਆ ਗਰਾਊਂਡਾਂ ਦੇ ਵਿੱਚ ਸਾਰੀ ਉਮਰ ਲੰਘਾ ਲਈ ਹੈ ਤੇ ਹੁਣ ਉਹ ਦੁਨੀਆ ਤੋਂ ਚਲੇ ਗਏ।
ਇੱਧਰ ਮੇਲੇ ਵਾਲੀ ਸਾਈਡ ਵੀਰੇ ਹੁੰਦਾ ਆਪਣੇ ਕੋਲ ਕੌਡੀ ਵਾਲਾ ਮੈਚ, ਇੱਧਰ ਸਕੂਲ ਵਾਲੀ ਸਾਈਡ ਹੁੰਦੇ ਆਪਣੇ ਫੁੱਟਬਾਲ ਵਾਲੇ ਮੈਚ।
ਉਹਨਾਂ ਦੀਆਂ ਯਾਦਾਂ ਨੇ, ਉਹਨਾਂ ਨੂੰ ਵੀ ਆਪਾਂ ਯਾਦ ਕਰਨੀ ਹੈ। ਗਰਾਊਂਡਾਂ ਦਾ ਸ਼ਿੰਗਾਰ ਸੀਗੇ, ਗਰਾਊਂਡਾਂ ਦੇ ਵਿੱਚ ਸੇਵਾ ਕਰਦੇ ਸੀ ਔਰ ਥੋੜੀ ਜਿਹੀ ਉਹਨਾਂ ਨੂੰ ਕਹੀਏ ਵਧੀਆ ਹੁੰਦੀ ਹੈ।
ਬਹੁਤ ਹੀ ਸੋਹਣੇ ਮੈਚ ਰੱਖੇ ਜਾਂਦੇ ਆ।
ਔਰ ਉਹਨਾਂ ਦੀਆਂ ਯਾਦਾਂ ਨੇ ਬਾਪੂ ਸੁਰਜੀਤ ਸਿੰਘ ਜੀ ਚੜਿੱਕ ਪਿੰਡ ਤੋਂ, ਚੜਿੱਕ ਪਿੰਡ ਦੇ ਮੰਗਲ ਦੇ ਚਰਚੇ ਹੁੰਦੇ ਹੈ। ਹੈਲੋ ਜੀ। ਔਰ ਦੂਸਰੀ ਸਾਈਡ ਚਿੱਤੜ ਬਿੰਟੀ ਦੀ।
ਉਹ ਜੀ ਪਿੰਡ ਤਖਤੂਪੁਰੇ ਪਹੁੰਚੇ ਸੀਗੇ ਤੇ ਭਰਾ ਆਪਣੇ ਮਾਛੀਕੇੜੇ ਪਹੁੰਚ ਚੁੱਕੇ ਆ, ਸਾਨੂੰ ਰਾਹ 'ਚ ਹੀ ਮਿਲਿਆ ਵੀਰੇ ਹੁਣੀ। ਕਰ ਦੋ, ਬਾਏ ਬਾਏ। ਬਾਵੇ ਵੀਰ ਹੁਣੀ ਚੱਲੇ ਆ ਸੇ।
ਆ ਸਾਡੇ ਪਿੰਡ ਦਾ ਗੁੱਲੀ, ਇਹ ਗੁੱਲੀ ਐ। ਆ ਨਾਲ ਨੀਲੂ ਚੱਲਿਆ, ਨੀਲੂ।
ਆ ਕਿੰਨੇ ਦਾ? ਆ ਠੀਕ ਆ, ਬੈਟ ਲੈ ਲਿਆ।
ਬੈਟ ਲੈ ਲਿਆ ਮੁੰਡੇ ਨੇ, ਹੁਣ ਕ੍ਰਿਕਟ ਖੇਡੂਗਾ, ਇਹਨੇ ਖਿਡਾਰੀ ਬਣਨਾ। ਹਾਏ ਕਰਦੇ ਪੁੱਤ।
ਸੰਗਦੇ ਆ।
ਜੰਬੋ ਬੁਲਬੁਲਾ ਕਹਿੰਦੇ ਨੂੰ ਜੰਬੋ। ਸਾਡੇ ਪਿੰਡ ਦਾ ਸਵੀਟੀ ਆਈ ਐ, ਸਵੀਟੀ। ਕੀ ਕਰਨਾ ਬਈ? ਇਹ ਸਵੀਟੀ ਆਈ ਆ, ਲੈ ਲੈ। ਲਓ ਜੀ, ਨਰੇਸ਼ ਖੜ ਵਾਲੇ ਦੀ ਆ ਚੁੱਕੀ ਹੈ ਐਂਬੂਲੈਂਸ, ਲੱਗ ਚੁੱਕਿਆ ਹੈ। ਐਂਬੂਲੈਂਸ ਦੀ ਨਹੀਂ ਸਾਈਡ ਰੋਕਦਾ। ਬੱਧਨੀ ਕਲਾਂ ਤੋਂ। ਕੀ ਲੈਣਾ? ਸੇਲ ਹੀ ਸੇਲ ਹੋਈ। ਕਿਹੜੇ ਬਣਾ ਆ ਲੈ ਬਈ, ਭੂਤ ਬੰਗਲਾ ਲੱਗ ਚੁੱਕਿਆ ਏ। ਇਹ ਤੋਂ ਵੀ ਛੋਟੇ ਹੁੰਦੇ ਯਾਰ ਬਹੁਤ ਡਰਦੇ ਹੁੰਦੇ ਭੂਤ ਬੰਗਲੇ ਤੋਂ, ਹੁਣ ਤਾਂ ਜਮੇ ਹੀ ਨਹੀਂ ਲੱਗਦਾ ਡਰ। ਤੇ ਇੱਧਰ ਵੀਰੇ ਡਰੈਗਨ ਆ, ਪਟਰੀ ਦੇ ਚੌਰਨ ਵਾਲੀ ਰੇਲ। ਆ ਗਈ ਭਰਾ ਟੇਢੀ ਚੰਡੋਲ, ਚੈੱਕ ਕਰ ਲਓ। ਤੇ ਵੀਰੇ ਹੁਣ ਅਸੀਂ ਵਲੌਗ ਕਰਨ ਜਾ ਰਹੇ ਹਾਂ ਖਤਮ। ਤੇ ਵੀਰੇ ਵੱਧ ਤੋਂ ਵੱਧ ਸਾਨੂੰ ਸਬਸਕ੍ਰਾਈਬ ਕਰੋ ਤੇ ਵੀਰੇ ਲਾਈਕ ਫੋਲੋ ਸ਼ੇਅਰ ਜ਼ਰੂਰ ਕਰ ਦਿਓ ਭਰਾ। ਤੇ ਹੋਰ ਵੀ ਅਸੀਂ ਕੰਟੈਂਟ ਲੈ ਕੇ ਆਵਾਂਗੇ ਇਦਾਂ ਦੇ, ਸਾਡੇ ਕੌਡੀ ਦੇ ਮੈਚ ਤਾਂ ਆਉਂਦੇ ਆਉਂਦੇ ਰਹਿਣਗੇ ਵਲੌਗਾਂ ਦੇ ਵਿੱਚ, ਤੇ ਇਹ ਵੀ ਆਪਾਂ ਨਾਲ ਕੰਟੈਂਟ ਚਲਾਵਾਂਗੇ ਹੁਣ। ਓਕੇ ਜੀ, ਧੰਨਵਾਦ। ਸਾਨੂੰ ਵੀਰੇ ਕਮੈਂਟਾਂ 'ਚ ਜ਼ਰੂਰ ਦੱਸੋ ਵੀ ਸਾਡਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਹੈਗਾ, ਤੇ ਅਸੀਂ ਜੇ ਸਾਡਾ ਥੋੜਾ ਜਿਹਾ ਤੁਹਾਨੂੰ ਲੱਗੀ ਹੈ ਕਮੀ ਪੇਸ਼ੀ ਤੇ ਅਸੀਂ ਵੀਰੇ ਉਹ ਵੀ ਕਮੀ ਪੇਸ਼ੀ ਪੂਰੀ ਕਰਾਂਗੇ। ਤੇ ਸਾਨੂੰ ਵੀਰੇ ਵੱਧ ਤੋਂ ਵੱਧ ਫੋਲੋ ਕਰ ਲਓ, ਸ਼ੇਅਰ ਕਰ ਲਓ ਤੇ ਵੀਰੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ। ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸ ਦਿਆ ਕਰੋ ਵੀ ਹਾਂਜੀ ਸਾਡੇ ਵਲੌਗ ਤੁਹਾਨੂੰ ਕਿਵੇਂ ਲੱਗੇ ਆ, ਤੇ ਅਸੀਂ ਗਾਹਾਂ ਦੀ ਗਾਹਾਂ ਹੋਰ ਮਿਹਨਤ ਕਰੀਏ ਇਹਦੇ ਉੱਤੇ। ਓਕੇ ਜੀ, ਧੰਨਵਾਦ।